ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ Punjab Talks 24। Punjab Pradesh Congress ਦੇ ਵਿੱਚ ਅੰਦਰੂਨੀ ਗੁੱਟਬਾਜ਼ੀ ਇੱਕ ਵਾਰ ਫਿਰ ਖੁੱਲ ਕੇ ਸਾਹਮਣੇ ਆ ਗਈ ਹੈ। ਪੰਜਾਬ Congress ਦੇ ਇੰਚਾਰਜ ਭੂਪੇਸ਼ ਬਘੇਲ ਵੱਲੋਂ ਲਗਾਤਾਰ ਕੋਸ਼ਿਸ਼ਾਂ ਦੇ ਬਾਵਜੂਦ ਪਾਰਟੀ ਨੂੰ ਇਕਜੁੱਟ ਕਰਨ ਦੇ ਵਿੱਚ ਸਫਲਤਾ ਨਹੀਂ ਮਿਲ ਰਹੀ। G-RAM-G ਮੁੱਦੇ ਨੂੰ ਲੈ ਕੇ ਚੱਲ ਰਹੇ ਮਨਰੇਗਾ ਬਚਾਓ ਸੰਘਰਸ਼ ਦੌਰਾਨ Congress ਦੇ ਕਈ ਵੱਡੇ ਚਿਹਰੇ ਪ੍ਰਦਰਸ਼ਨਾਂ ਤੋਂ ਗੈਰ ਹਾਜ਼ਰ ਰਹੇ। ਇਸ ਨਾਲ ਪਾਰਟੀ ਦੇ ਅੰਦਰਲੇ ਵੱਖਰੇ ਧੜੇ ਸਪਸ਼ਟ ਹੋ ਗਏ ਨੇ। ਇਸ ਤੋਂ ਇਲਾਵਾ ਇਹਨਾਂ ਪ੍ਰਦਰਸ਼ਨਾਂ ਦੇ ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਸਮਰਥਕ ਨੇਤਾਵਾਂ ਦੀ ਵੀ ਗੈਰ ਹਾਜ਼ਰੀ ਖਾਸ ਤੌਰ ਤੇ ਦਿਖੀ। ਰਾਣਾ ਗੁਰਜੀਤ ਸਿੰਘ, ਭਾਰਤ ਭੂਸ਼ਣ ਆਸ਼ੂ ਅਤੇ ਇਸ ਦੇ ਨਾਲ ਕੁਸ਼ਲਦੀਪ ਸਿੰਘ ਕਿੱਡੀ ਢਿੱਲੋਂ ਵਰਗੇ ਸੀਨੀਅਰ ਨੇਤਾ ਕਈ ਰੈਲੀਆਂ ਦੇ ਵਿੱਚ ਨਜ਼ਰ ਹੀ ਨਹੀਂ ਆਏ। ਸਟੇਜਾਂ ਤੇ ਹੱਥ ਖੜੇ ਕਰਕੇ ਏਕਤਾ ਦਾ ਪ੍ਰਦਰਸ਼ਨ ਕਰਨ ਵਾਲੀਆਂ ਤਸਵੀਰਾਂ ਨੇ ਵੀ ਪਾਰਟੀ ਦੀ ਅਸਲੀ ਸਥਿਤੀ ਤੇ ਸਵਾਲ ਖੜੇ ਕਰ ਦਿੱਤੇ ਨੇ। ਇਸ ਦੌਰਾਨ Congress ਦੇ ਸੀਨੀਅਰ ਨੇਤਾ ਸੁਖਜਿੰਦਰ ਸਿੰਘ ਰੰਧਾਵਾ ਨੇ ਬਲਾਚੌਰ ਦੇ ਵਿੱਚ ਰੈਲੀ ਦੇ ਦੌਰਾਨ ਦਾਅਵਾ ਕੀਤਾ ਕਿ ਪਾਰਟੀ ਦੇ ਵਿੱਚ ਕੋਈ ਗੁੱਟ ਹੀ ਨਹੀਂ ਹੈ ਤੇ ਕੋਈ ਵੀ ਮੁੱਖ ਮੰਤਰੀ ਦੀ ਕੁਰਸੀ ਦਾ ਦਾਅਵੇਦਾਰ ਨਹੀਂ ਹੈ। ਉਹਨਾਂ ਕਿਹਾ ਕਿ Congress ਦਾ ਇੱਕੋ ਹੀ ਟੀਚਾ ਹੈ ਕਿ ਪੰਜਾਬ ਦੇ ਵਿੱਚ ਮੁੜ ਸਰਕਾਰ ਬਣਾਉਣਾ। ਹਾਲਾਂਕਿ ਉਸ ਸਮੇਂ ਚਰਨਜੀਤ ਸਿੰਘ ਚੰਨੀ ਤੇ ਉਹਨਾਂ ਦੇ ਖੇਮੇ ਦੇ ਜਿਹੜੇ ਨੇਤਾ ਨੇ, ਉਹ ਸਟੇਜ ਤੇ ਮੌਜੂਦ ਨਹੀਂ ਸਨ। ਇਸ ਤੋਂ ਇਲਾਵਾ ਪੰਜਾਬ Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਮਰਾਲਾ ਦੇ ਵਿੱਚ ਹੋਈ ਰੈਲੀ ਦੇ ਦੌਰਾਨ ਮੀਡੀਆ ਤੇ ਗੁੱਟਬਾਜ਼ੀ ਨੂੰ ਵਧਾ ਚੜਾ ਕੇ ਦਿਖਾਉਣ ਦੇ ਦੋਸ਼ ਲਗਾਏ ਸੀ, ਪਰ ਉਸ ਰੈਲੀ ਦੇ ਵਿੱਚ ਕਈ ਵੱਡੇ ਨੇਤਾ ਗੈਰ ਹਾਜ਼ਰ ਰਹੇ ਸਨ। ਇਸ ਦੇ ਨਾਲ Congress ਦੇ ਅੰਦਰਲੇ ਤਣਾਅ ਨੂੰ ਹੋਰ ਮਜ਼ਬੂਤੀ ਮਿਲੀ। ਅਸਲ ਦੇ ਵਿੱਚ Congress ਦੇ ਅੰਦਰ ਕਈ ਨੇਤਾ ਆਪਣੇ ਆਪ ਨੂੰ ਭਵਿੱਖ ਦਾ ਮੁੱਖ ਮੰਤਰੀ ਚਿਹਰਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਚਰਨਜੀਤ ਸਿੰਘ ਚੰਨੀ ਵੱਲੋਂ ਆਪਣੇ ਘਰ ਦੇ ਵਿੱਚ ਕੀਤੀਆਂ ਗਈਆਂ ਮੀਟਿੰਗਾਂ ਤੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਪ੍ਰਚਾਰ ਨੇ ਇਸ ਗੱਲ ਨੂੰ ਹੋਰ ਹਵਾ ਦਿੱਤੀ ਸੀ। ਰਾਜਾ ਵੜਿੰਗ ਵੱਲੋਂ ਇਸ ਤੇ ਰੋਕ ਲਗਾਉਂਦਿਆਂ ਕਿਹਾ ਗਿਆ ਸੀ ਕਿ ਮੁੱਖ ਮੰਤਰੀ ਦਾ ਫੈਸਲਾ ਹਾਈ ਕਮਾਨ ਕਰੇਗਾ। ਇਸ ਸਿਆਸੀ ਤਸਵੀਰਾਂ ਦਾ ਫਾਇਦਾ ਭਾਜਪਾ ਨੇ ਉਠਾਉਂਦਿਆਂ ਹੋਇਆਂ ਭਾਜਪਾ ਦੇ ਪ੍ਰਵਕਤਾ ਪ੍ਰੀਤਪਾਲ ਸਿੰਘ ਬਲੀਵਾਲ ਨੇ Congress ਤੇ ਹੀ ਤੰਜ ਕੱਸ ਦਿੱਤਾ। ਉਹਨਾਂ ਕਿਹਾ ਕਿ ਮਨਰੇਗਾ ਬਚਾਓ ਸੰਘਰਸ਼ ਦੇ ਵਿੱਚ Congress ਦੇ ਨੇਤਾ ਖੁਦ ਗਾਇਬ ਨੇ। ਕੁੱਲ ਮਿਲਾ ਕੇ ਪੰਜਾਬ Congress ਦੀ ਇਹ ਸਥਿਤੀ ਪਾਰਟੀ ਦੇ ਲਈ ਚਿੰਤਾ ਦਾ ਵਿਸ਼ਾ ਬਣੀ ਹੋਈ ਹੈ।